ਪੰਜਾਬੀ ਖਬਰਨਾਮੇ ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ parmjeet singh bhakna ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਵੱਡੀ ਖਬਰ, ਪੰਜਾਬ ਦੇ ਵਿੱਚ ਠੰਡ ਨੇ ਤੋੜ ਦਿੱਤੇ ਨੇ ਸਾਰੇ ਰਿਕਾਰਡ। ਪੰਜਾਬ ਸ਼ਿਮਲੇ ਤੋਂ ਵੀ ਜ਼ਿਆਦਾ ਠੰਡਾ ਹੋਣ ਲੱਗ ਪਿਆ ਜੀ। ਤਾਪਮਾਨ ਦੀ ਗੱਲ ਕਰੀਏ, ਇੱਕ ਡਿਗਰੀ ਤੋਂ ਥੱਲੇ ਪਹੁੰਚ ਚੁੱਕਿਆ ਜੀ ਪੰਜਾਬ ਦਾ ਤਾਪਮਾਨ। ਸੋ ਇੱਕ ਵੱਡੀ ਖਬਰ ਜਿਹੜੀ ਇਹ ਬਣ ਕੇ ਆ ਰਹੀ ਹੈ ਜੀ, ਪੰਜਾਬ ਦੇ ਵਿੱਚ ਵੱਧ ਰਹੀ ਠੰਡ ਸੂਬੇ ਦੇ ਲੋਕਾਂ ਨੂੰ ਸੰਕੇਤ ਦੇਣ ਲੱਗ ਪਈ ਹੈ ਕਿ ਮੈਂ ਹੁਣ ਪੰਜਾਬ ਦੇ ਵਿੱਚ ਆਪਣੀ ਦਸਤਕ ਦੇ ਚੁੱਕੀ ਹਾਂ। ਸੋ ਠੰਡ ਨੂੰ ਲੈ ਕੇ ਹੁਣ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਉੱਥੇ ਹੀ ਗੱਲ ਕਰੀਏ, ਪੰਜਾਬ ਦੇ ਵਿੱਚ ਕੜਾਕੇ ਦੀ ਜਿਹੜੀ ਇਹ ਠੰਡ ਪੈ ਰਹੀ ਹੈ, ਕੜਾਕੇ ਦੀ ਠੰਡ ਦੇ ਨਾਲ ਪੰਜਾਬ ਦੇ ਵਿੱਚ ਲੁਧਿਆਣੇ ਦਾ ਖਾਸ ਕਰਕੇ ਜਿਹੜਾ ਟੈਂਪਰੇਚਰ ਹੈ, ਪੰਜਾਬ ਦੇ ਵਿੱਚ ਸਭ ਤੋਂ ਠੰਡਾ ਜਿਹੜਾ ਕਿ ਦਿਨ ਕੱਲ ਰਿਹਾ ਜੀ ਲੁਧਿਆਣੇ ਦਾ। ਲੁਧਿਆਣੇ ਦੇ ਵਿੱਚ ਗੱਲ ਕਰੀਏ, ਕੜਾਕੇ ਦੀ ਠੰਡ ਪਈ ਹੈ, ਜਿੱਥੇ ਘੱਟ ਤੋਂ ਘੱਟ ਤਾਪਮਾਨ ਇੱਕ ਡਿਗਰੀ ਜਿਹੜਾ ਕਿ ਲੁਧਿਆਣੇ ਦਾ ਦਰਜ ਕੀਤਾ ਗਿਆ ਤੇ ਇਹ ਤਾਪਮਾਨ ਸ਼ਿਮਲੇ ਦੇ ਕਰੀਬ ਪੰਜ ਡਿਗਰੀ, ਸ਼ਿਮਲੇ ਤੋਂ ਕਰੀਬ ਪੰਜ ਡਿਗਰੀ ਘੱਟ ਹੈ, ਪੰਜ ਡਿਗਰੀ ਘੱਟ ਹੈ, ਕਿਉਂਕਿ ਸ਼ਿਮਲੇ ਦੇ ਵਿੱਚ ਘੱਟੋ ਘੱਟ ਤਾਪਮਾਨ ਜਿਹੜਾ ਦਰਜ ਕੀਤਾ ਗਿਆ ਸੀ ਉਹ ਛੇ ਪੁਆਇੰਟ ਪੰਜ ਡਿਗਰੀ ਸੈਲਸੀਅਸ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ। ਤਾਂ ਕਿਹਾ ਜਾ ਸਕਦਾ ਕਿ ਪੰਜਾਬ ਦੇ ਵਿੱਚ ਲੁਧਿਆਣਾ ਸਭ ਤੋਂ ਠੰਡਾ ਰਿਹਾ ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਇਲਾਕਿਆਂ ਵਿੱਚ ਘੱਟੋ ਘੱਟ ਤਾਪਮਾਨ ਵੀਹ ਡਿਗਰੀ ਤੱਕ ਰਿਹਾ। ਸੋ ਪੰਜਾਬ ਇਸ ਵਕਤ ਪੂਰੀ ਤਰ੍ਹਾਂ ਠਰ ਚੁੱਕਿਆ ਤੇ ਪੰਜਾਬ ਦੇ ਵਿੱਚ ਠੰਡ ਨੇ ਆਪਣੀ ਪੂਰੀ ਦਸਤਕ ਦੇ ਦਿੱਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਠੰਡ ਜਿਹੜੀ ਕਿ ਵੱਧਦੀ ਰਹੇਗੀ। ਤੇ ਰਾਤ ਦਾ ਤਾਪਮਾਨ ਗੱਲ ਕਰੀਏ ਤਾਂ ਪਾਰਾ ਪੰਜ ਡਿਗਰੀ ਤੋਂ ਵੀ ਥੱਲੇ ਆ ਸਕਦਾ ਹੈ, ਹੇਠਾਂ ਡਿੱਗ ਚੁੱਕਿਆ ਹੈ, ਠੰਡ ਵੱਧਦੀ ਜਾ ਰਹੀ ਹੈ। ਸੋ ਠੰਡ ਦੇ ਬਚਾਅ ਦੇ ਜਿਹੜੇ ਕਿ ਸੰਕੇਤ ਪ੍ਰੀਕਾਸ਼ਨ ਹੈ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਤੇ ਠੰਡ ਤੋਂ ਬਚਣ ਦੀ ਜਿਹੜੀ ਕਿ ਸਲਾਹ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਕਿ ਪੰਜਾਬ ਦੇ ਵਿੱਚ ਠੰਡ ਹੈ ਉਹ ਹੋਰ ਵਧੇਗੀ। ਸੋ aaj news wala ਦੇ ਉੱਪਰ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਤੁਸੀਂ ਨਹੀਂ ਕੀਤਾ ਤਾਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਦਾ ਨਿਸ਼ਾਨ ਜ਼ਰੂਰ ਦੱਬੋ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਨਿਊਜ਼ ਪੜ੍ਹਨਾ ਚਾਹੁੰਦੇ ਹੋ ਤਾਂ ਸਾਡੀ ਵੈਬਸਾਈਟ ਦੇ ਉੱਪਰ ਵੀ ਜਾ ਸਕਦੇ ਹੋ W W W dot aaj news wala dot com ਦੇ ਉੱਪਰ। ਤੇ parmjeet ਨੂੰ ਹੁਣ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।